ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੀ ਇੱਕ ਨੇਚਰ ਹੈ ਕਿ ਜਦੋਂ ਵੀ ਸਾਡੇ ਸਾਹਮਣੇ ਕੋਈ ਅਜਿਹਾ ਮੁੱਦਾ ਆਉਂਦਾ ਹੈ ਜਿਹਦਾ ਸੰਬੰਧ ਸਾਡੇ ਨਾਲ, ਸਾਡੀ ਕੌਮ ਨਾਲ, ਗੁਰੂ ਸਾਹਿਬਾਨ ਨਾਲ ਜਾਂ ਸਾਡੀ ਕਿਸੇ ਭਾਵਨਾ ਦੇ ਨਾਲ ਜੁੜਿਆ ਹੋਏ, ਅਸੀਂ ਉਸ ਮੁੱਦੇ ਨੂੰ ਚੁੱਕਨੇ ਹਾਂ, ਸਵਾਲ ਖੜੇ ਕਰਨੇ ਹਾਂ ਤੇ ਉਸ ਤੋਂ ਬਾਅਦ ਜਿਵੇਂ ਕੋਈ ਨਵਾਂ ਮੁੱਦਾ ਸਾਡੇ ਸਾਹਮਣੇ ਆਉਂਦਾ ਹੈ, ਅਸੀਂ ਪੁਰਾਣੇ ਮੁੱਦੇ ਨੂੰ ਛੱਡ ਦਿੰਦੇ ਹਾਂ, ਉਹਨੂੰ ਕਿਸੇ ਅੰਜਾਮ ਤੱਕ ਨਹੀਂ ਲੈ ਕੇ ਜਾਂਦੇ। ਉਹਦਾ ਕੋਈ ਸਿੱਟਾ ਜਾਂ ਰਿਜ਼ਲਟ ਨਿਕਲਿਆ ਜਾਂ ਨਹੀਂ ਨਿਕਲਿਆ, ਸਾਡਾ ਉਸ ਪਾਸੇ ਕੋਈ ਧਿਆਨ ਨਹੀਂ ਹੁੰਦਾ ਤੇ ਅਸੀਂ ਉਸ ਮੁੱਦੇ ਨੂੰ ਭੁੱਲ ਕੇ ਨਵੇਂ ਮੁੱਦੇ ਦੇ ਵਾਲੇ ਪਾਸੇ ਚੱਲ ਪੈਂਦੇ ਹਾਂ ਤੇ ਹੌਲੀ ਹੌਲੀ ਉਹ ਮੁੱਦਾ ਖਤਮ ਹੋ ਜਾਂਦਾ ਹੈ, ਗਾਇਬ ਹੋ ਜਾਂਦਾ ਹੈ। ਉਹਦੇ ਜਿਹੜੀਆਂ ਧਿਰਾਂ ਨੇ ਉਹਨਾਂ ਨੂੰ ਆਪਸ ਵਿੱਚ ਸਮਝੌਤੇ ਕਰਕੇ ਉਸ ਮੁੱਦੇ ਦੇ ਉੱਤੇ ਮਿੱਟੀ ਪਾਉਣ ਦਾ ਮੌਕਾ ਮਿਲ ਜਾਂਦਾ ਹੈ। ਮੈਂ ਇੱਕ ਅਜਿਹੇ ਹੀ ਮੁੱਦੇ ਦੀ ਗੱਲ ਕਰ ਰਿਹਾ ਜਿਸ ਮੁੱਦੇ ਦੇ ਉੱਤੇ ਦੋ ਕੁ ਦਿਨ ਸਿੱਖ ਕੌਮ ਵੱਲੋਂ, ਸਾਡੇ ਆਗੂਆਂ ਵੱਲੋਂ ਬੜੇ ਬਿਆਨ ਜਾਰੀ ਹੋਏ, ਬੜਾ ਕੁਝ ਬੋਲਿਆ ਗਿਆ, ਲੇਕਿਨ ਹੁਣ ਜਿਹੜਾ ਹੈ ਉਸ ਮੁੱਦੇ ਦੇ ਵਿੱਚ ਅਸਲ ਕਸੂਰਵਾਰ ਕੌਣ ਹੈ, ਇਹ ਗੱਲ ਕਿਧਰੇ ਦੱਬਦੀ ਨਜ਼ਰ ਆ ਰਹੀ ਹੈ ਔਰ ਇਹਦੇ ਉੱਤੇ ਹੁਣ ਸਿਆਸਤ ਸ਼ੁਰੂ ਜਿਹੜੀ ਹੈ ਹੋ ਚੁੱਕੀ ਹੈ। ਹਾਲਾਂਕਿ ਸਿਆਸਤ ਤਾਂ ਪਹਿਲੇ ਦਿਨ ਇਸ ਮੁੱਦੇ ਤੇ ਹੋ ਰਹੀ ਸੀ, ਲੇਕਿਨ ਹੁਣ ਇਹਨੂੰ ਸਿਆਸਤ ਦੀ ਗਰਦ ਦੇ ਵਿੱਚ ਇਸ ਮੁੱਦੇ ਨੂੰ ਕਿਧਰੇ ਨਾ ਕਿਧਰੇ ਖਤਮ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਮੈਂ ਗੱਲ ਕਰ ਰਿਹਾ ਪੰਜਾਬ ਵਿਧਾਨ ਸਭਾ ਦੇ ਵਿੱਚ ਇੱਕ ਵੀਡੀਓ ਜਿਹੜੀ ਸਾਹਮਣੇ ਆਈ ਸੀ, ਜਿਹਦੇ ਵਿੱਚ ਕਪਿਲ ਮਿਸ਼ਰਾ, ਜਿਹੜੇ ਬੀਜੇਪੀ ਦੇ ਲੀਡਰ ਨੇ, ਮੰਤਰੀ ਵੀ ਨੇ, ਇਹ ਵੱਖਰੀ ਗੱਲ ਹੈ ਕਿ ਪਹਿਲਾਂ ਉਹ ਅਰਵਿੰਦ ਕੇਜਰੀਵਾਲ ਦੇ ਨਾਲ ਸਨ, ਉਹਨਾਂ ਦੀਆਂ ਬੜੀਆਂ ਤਾਰੀਫਾਂ ਕਰਦੇ ਸਨ, ਉਸ ਤੋਂ ਬਾਅਦ ਆਪਸ ਵਿੱਚ ਵਿਵਾਦ ਹੋਇਆ ਤੇ ਉਹ ਆਮ ਆਦਮੀ ਪਾਰਟੀ ਨੂੰ ਛੱਡ ਕੇ ਬੀਜੇਪੀ ਦੇ ਨਾਲ ਚਲੇ ਗਏ। ਉਹਨਾਂ ਨੇ ਇੱਕ ਵੀਡੀਓ ਜਾਰੀ ਕੀਤੀ ਜਿਹਦੇ ਵਿੱਚ ਇਹ ਕਿਹਾ ਗਿਆ ਕਿ ਆਮ ਆਦਮੀ ਪਾਰਟੀ ਵੱਲੋਂ ਦਿੱਲੀ ਦੀ ਸਾਬਕਾ ਜਿਹੜੀ ਮੁੱਖ ਮੰਤਰੀ ਰਹੀ ਹੈ ਆਤਿਸ਼ੀ, ਉਹਨੇ ਗੁਰੂਆਂ ਦਾ ਅਪਮਾਨ ਕੀਤਾ ਤੇ ਉਹਨੇ ਆਪਣੇ ਭਾਸ਼ਣ ਦੇ ਵਿੱਚ ਗੁਰੂਓਂ ਕਾ ਸਨਮਾਨ ਕਰੋ, ਗੁਰੂਓਂ ਕਾ ਸਨਮਾਨ ਕਰੋ, ਇਦਾਂ ਦੀ ਗੱਲ ਕਰਦੇ ਹੋਏ ਜਿਸ ਤਰੀਕੇ ਨਾਲ ਉਹ ਆਪਣਾ ਭਾਸ਼ਣ ਦਿੱਤਾ, ਉਹਦੇ ਵਿੱਚ ਉਹਨੇ ਗੁਰੂਆਂ ਦੀ ਨਿਰਾਦਰੀ ਕੀਤੀ ਹੈ। ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਉੱਤੇ ਚਰਚਾ ਚੱਲ ਰਹੀ ਸੀ, ਜਿਹਦੇ ਵਿੱਚ ਉਹਨੇ ਬਿਆਨ ਦਿੱਤਾ। ਇਹ ਵੀਡੀਓ ਆਉਣ ਤੋਂ ਬਾਅਦ ਨੈਚੁਰਲੀ ਸਿੱਖ ਕੌਮ ਦੀਆਂ ਭਾਵਨਾ ਭੜਕੀਆਂ। ਸਾਡੇ ਲੀਡਰਾਂ ਨੇ ਵੱਖ-ਵੱਖ ਪਾਰਟੀਆਂ ਦੇ, ਕੇਵਲ ਬੀਜੇਪੀ ਦੇ ਨਹੀਂ, ਕਾਂਗਰਸ ਦੇ ਲੀਡਰਾਂ ਨੇ, ਹੋਰ ਲੀਡਰਾਂ ਨੇ ਵੀ ਇਸ ਵੀਡੀਓ ਦੇ ਉੱਤੇ ਬੜਾ ਗੁੱਸਾ ਜਤਾਇਆ, ਸੰਗਤ ਵੱਲੋਂ ਵੀ ਰੋਸ ਵਿਅਕਤ ਕੀਤਾ ਗਿਆ। ਨਾਲ ਦੀ ਨਾਲ ਆਮ ਆਦਮੀ ਪਾਰਟੀ ਵੱਲੋਂ ਇਹਦੇ ਉੱਤੇ ਕਿਹਾ ਗਿਆ ਕਿ ਇਹ ਵੀਡੀਓ ਜਿਹੜੀ ਹੈ ਇਹ ਐਡੀਟਡ ਕੀਤੀ ਗਈ ਹੈ।
ਆਤਿਸ਼ੀ ਨੇ ਗੁਰੂ ਸ਼ਬਦ ਦਾ ਇਸਤੇਮਾਲ ਨਹੀਂ ਕੀਤਾ ਔਰ ਉਹਨਾਂ ਨੇ ਬਕਾਇਦਾ ਕੀ ਕੀਤਾ ਕਿ ਇਸ ਮੁੱਦੇ ਤੇ ਜਲੰਧਰ ਦੇ ਵਿੱਚ ਮੁਕੱਦਮਾ ਦਰਜ ਕਰਕੇ ਔਰ ਨਾਲ ਦੀ ਨਾਲ ਜਿਹੜੀ ਹੈ ਫੋਰੈਂਸਿਕ ਤੋਂ ਇਹ ਰਿਪੋਰਟ ਵੀ ਪੇਸ਼ ਕਰ ਦਿੱਤੀ ਕਿ ਜਿਹੜੀ ਵੀਡੀਓ ਹੈ ਉਹ ਐਡਿਟਡ ਕੀਤੀ ਹੋਈ ਹੈ, ਵੀਡੀਓ ਦੇ ਵਿੱਚ ਆਤਿਸ਼ੀ ਨੇ ਗੁਰੂ ਸ਼ਬਦ ਦਾ ਇਸਤੇਮਾਲ ਨਹੀਂ ਕੀਤਾ। ਇਹ ਫੋਰੈਂਸਿਕ ਨੇ ਰਿਪੋਰਟ ਵੀ ਦੇ ਦਿੱਤੀ ਔਰ ਇਸ ਰਿਪੋਰਟ ਤੋਂ ਬਾਅਦ ਜਲੰਧਰ ਦੀ ਇੱਕ ਅਦਾਲਤ ਨੇ ਹੁਣ ਇਹ ਆਦੇਸ਼ ਦਿੱਤੇ ਨੇ ਕਿ ਇਹ ਵੀਡੀਓ ਜਿਹੜੀ ਹੈ ਇਹਦੇ ਨਾਲ ਛੇੜਖਾਨੀ ਕੀਤੀ ਗਈ ਹੈ, ਇਸ ਕਰਕੇ ਇਸ ਵੀਡੀਓ ਨੂੰ ਸਾਰੇ ਸੋਸ਼ਲ ਪਲੇਟਫਾਰਮ ਤੋਂ ਹਟਾ ਦਿੱਤਾ ਜਾਵੇ। ਇਹ ਵੀਡੀਓ ਜਿਹੜੀ ਹੈ ਡਾਕਟਰਡ ਵੀਡੀਓ ਹੈ, ਇਹ ਓਰੀਜਨਲ ਵੀਡੀਓ ਨਹੀਂ ਹੈ। ਇਹਦੇ ਉੱਤੇ ਸਵਾਲ ਖੜੇ ਕਰਦੇ ਹੋਏ ਜਿਹੜੀ ਫੋਰੈਂਸਿਕ ਦੀ ਰਿਪੋਰਟ ਸੀ, ਉਸ ਰਿਪੋਰਟ ਦੇ ਮੱਦੇਨਜ਼ਰ ਜਲੰਧਰ ਦੀ ਅਦਾਲਤ ਨੇ ਇਹ ਆਦੇਸ਼ ਦਿੱਤਾ ਹੈ ਕਿ ਜਿੰਨੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਨੇ ਉਹਦੇ ਤੋਂ ਇਸ ਵੀਡੀਓ ਨੂੰ ਹਟਾ ਦਿੱਤਾ ਜਾਵੇ। ਤੇ ਅੱਜ ਪੰਜਾਬ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਨੇ ਅਮਨ ਅਰੋੜਾ, ਉਹਨਾਂ ਨੇ ਵੀ ਇਹਦੇ ਉੱਤੇ ਸਵਾਲ ਖੜੇ ਕੀਤੇ ਤੇ ਬੀਜੇਪੀ ਦੇ ਲੀਡਰਾਂ ਨੂੰ ਮਾਫੀ ਮੰਗਣ ਲਈ ਕਿਹਾ। ਉਹਨਾਂ ਨੇ ਜੋ ਕਿਹਾ ਪਹਿਲਾਂ ਤੁਹਾਨੂੰ ਉਹ ਸੁਣਾਉਂਦੇ ਹਾਂ।
ਦੋਸਤੋ, ਅੱਜ ਇੱਕ ਵਾਰ ਫੇਰ ਤੋਂ ਬੀਜੇਪੀ ਦਾ ਝੂਠ, ਉਹਨਾਂ ਦਾ ਕੁਫਰ ਉਹ ਸਾਹਮਣੇ ਆ ਚੁੱਕਿਆ ਹੈ। ਪਿਛਲੇ ਕੁਝ ਦਿਨਾਂ ਤੋਂ ਜਿਸ ਤਰੀਕੇ ਦੇ ਨਾਲ ਸਾਡੀ ਪਾਰਟੀ ਦੇ ਸੀਨੀਅਰ ਲੀਡਰ ਔਰ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਆਤਿਸ਼ੀ ਜੀ ਦੇ ਨਾਮ ਦੇ ਨਾਲ ਇਹ ਕਹਿ ਕੇ ਕਿ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਸਾਡੇ ਗੁਰੂ ਸਾਹਿਬਾਨ ਦਾ ਅਪਮਾਨ ਕੀਤਾ ਹੈ, ਬੀਜੇਪੀ ਨੇ ਝੂਠ ਕੁਫਰ ਫੈਲਾਉਣ ਦੀ ਕੋਸ਼ਿਸ਼ ਕੀਤੀ, ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਔਰ ਇੱਥੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਅੱਜ ਫੇਰ ਇੱਕ ਵਾਰ ਬੀਜੇਪੀ ਦਾ ਝੂਠ ਹੈ ਜਿਹੜਾ ਉਹ ਬੇਨਕਾਬ ਹੋ ਚੁੱਕਿਆ। ਇਸ ਤੋਂ ਪਹਿਲਾਂ ਫੋਰੈਂਸਿਕ ਜਾਂਚ ਦੇ ਵਿੱਚ ਵੀ ਇਹ ਸਾਬਤ ਹੋ ਚੁੱਕਿਆ ਸੀ ਕਿ ਜੋ ਕਪਿਲ ਮਿਸ਼ਰਾ ਨੇ ਔਰ ਬਾਕੀ ਦੇ ਬੀਜੇਪੀ ਔਰ ਉਹਨਾਂ ਦੇ ਸਾਥੀ ਅਲਾਈਡ ਪਾਰਟੀਆਂ ਦੇ ਲੀਡਰਸ, ਚਾਹੇ ਉਹ ਕਾਂਗਰਸ ਚਾਹੇ ਅਕਾਲੀ ਦਲ, ਉਹਨਾਂ ਨੇ ਜਿਸ ਤਰੀਕੇ ਦੇ ਨਾਲ ਉਹਨਾਂ ਡਾਕਟਰਡ ਝੂਠੀਆਂ ਵੀਡੀਓਜ਼ ਨੂੰ ਫੈਲਾਇਆ, ਉਹ ਫੋਰੈਂਸਿਕ ਜਾਂਚ ਦੇ ਵਿੱਚ ਵੀ ਉਹ ਝੂਠੀਆਂ ਤੇ ਡਾਕਟਰਡ ਸਾਬਤ ਹੋ ਚੁੱਕੀਆਂ ਸੀਗੀਆਂ। ਤੇ ਅੱਜ ਜਲੰਧਰ ਕੋਰਟ ਨੇ, ਜਲੰਧਰ ਦੀ ਇੱਕ ਅਦਾਲਤ ਨੇ ਫੈਸਲਾ ਦੇ ਦਿੱਤਾ ਕਿ ਉਹਨਾਂ ਸਾਰੀਆਂ ਵੀਡੀਓਜ਼ ਨੂੰ, ਕਿਉਂਕਿ ਉਹ ਡਾਕਟਰਡ ਨੇ, ਕਿਉਂਕਿ ਉਹ ਝੂਠੀਆਂ ਨੇ, ਕਿਉਂਕਿ ਉਹ ਫਰੇਬ ਤੋਂ ਬਿਨਾਂ ਕੁਝ ਨਹੀਂ ਹੈ ਉਹਨਾਂ ਦੇ ਵਿੱਚ, ਉਹਨਾਂ ਨੂੰ ਸਾਰੇ ਜੋ ਸੋਸ਼ਲ ਮੀਡੀਆ ਪਲੇਟਫਾਰਮਸ ਨੇ ਉਹਨਾਂ ਤੋਂ ਹਟਾਇਆ ਜਾਵੇ। ਇਸ ਤੋਂ ਸਪਸ਼ਟ ਹੋ ਜਾਂਦਾ ਹੈ ਕਿ ਬੀਜੇਪੀ ਆਪਦੀ ਹਲਕੀ ਹੋਛੀ ਰਾਜਨੀਤੀ ਨੂੰ ਜ਼ਿੰਦਾ ਰੱਖਣ ਦੇ ਲਈ ਹਰ ਕਿਸਮ ਦੇ ਹਲਕੇ ਝੂਠੇ ਹੀਲੇ ਵਸੀਲੇ ਉਹ ਵਰਤਦੀ ਹੈ। ਬੀਜੇਪੀ, ਮੈਂ ਸਮਝਦਾ ਕਿ ਹੁਣ ਭਾਰਤੀ ਜਨਤਾ ਪਾਰਟੀ ਨਾ ਹੋ ਕੇ ਭਾਰਤੀ ਝੂਠਾ ਪਾਰਟੀ ਹੈ ਉਹ ਹੋ ਚੁੱਕੀ ਹੈ, ਜਿਨ੍ਹਾਂ ਦਾ ਕੰਮ ਸਿਰਫ ਔਰ ਸਿਰਫ ਸਿਰਫ ਔਰ ਸਿਰਫ ਝੂਠ ਬੋਲ ਕੇ, ਕੁਫਰ ਤੋਲ ਕੇ ਆਪਦੀ ਰਾਜਨੀਤੀ ਪੰਜਾਬ ਦੇ ਵਿੱਚ ਚੱਲਦੀ ਰੱਖਣ ਦਾ। ਸੋ ਮੈਂ ਸਮਝਦਾ ਕਿ ਸ਼ਰਮ ਆਉਣੀ ਚਾਹੀਦੀ ਹੈ ਔਰ ਬੀਜੇਪੀ ਦੇ ਉਹਨਾਂ ਸਾਰੇ ਲੀਡਰਾਂ ਨੂੰ, ਇਕੱਲੇ ਬੀਜੇਪੀ ਨਹੀਂ, ਕਾਂਗਰਸ ਔਰ ਅਕਾਲੀ ਦਲ ਦੇ ਵੀ ਉਹਨਾਂ ਸਾਰੇ ਲੀਡਰਾਂ ਨੂੰ ਜਿਨ੍ਹਾਂ ਨੇ ਉਹਨਾਂ ਦੀ ਇਸ ਵੀਡੀਓ ਨੂੰ ਸ਼ੇਅਰ ਕੀਤਾ, ਉਹਨਾਂ ਨੂੰ ਅੱਜ ਮਾਫੀ ਮੰਗਣੀ ਚਾਹੀਦੀ ਹੈ ਪੰਜਾਬ ਦੇ ਲੋਕਾਂ ਤੋਂ।
ਆਮ ਆਦਮੀ ਪਾਰਟੀ ਦੇ ਲੀਡਰਾਂ ਵੱਲੋਂ ਇਹ ਜਿਸ ਪਾਸੇ ਗੱਲ ਲਿਜਾਈ ਗਈ ਹੈ, ਉਹ ਗੱਲ ਬੀਜੇਪੀ ਨੂੰ ਚੰਗੀ ਨਹੀਂ ਲੱਗ ਰਹੀ। ਔਰ ਬੀਜੇਪੀ ਦੇ ਜਿਹੜੇ ਆਗੂ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ ਜਦ ਦਿੱਲੀ ਵਿਧਾਨ ਸਭਾ ਦੇ ਜਿਹੜੇ ਸਪੀਕਰ ਨੇ, ਉਹਨਾਂ ਨੇ ਕਿਹਾ ਸੀ ਕਿ ਉਹ ਫੋਰੈਂਸਿਕ ਜਾਂਚ ਕਰਾਉਣਗੇ, ਤੇ ਉਹਨਾਂ ਦੀ ਫੋਰੈਂਸਿਕ ਜਾਂਚ ਦੀ ਜਾਂਚ ਦੀ ਇੰਤਜ਼ਾਰ ਕਿਉਂ ਨਹੀਂ ਕੀਤੀ ਗਈ? ਅੱਧੀ ਰਾਤ ਨੂੰ ਮੁਕੱਦਮਾ ਦਰਜ ਕੀਤਾ ਗਿਆ ਔਰ ਨਾਲ ਦੀ ਨਾਲ ਜਿਹੜੀ ਇਹਦੀ ਫੋਰੈਂਸਿਕ ਜਾਂਚ ਵੀ ਹੋ ਗਈ। ਹੋਰ ਕਈ ਮੁੱਦੇ ਨੇ ਜਿਨ੍ਹਾਂ ਉੱਤੇ ਬੜੇ ਲੰਬੇ ਸਮੇਂ ਤੋਂ ਫੋਰੈਂਸਿਕ ਜਾਂਚ ਜਿਹੜੀ ਹੈ ਪੈਂਡਿੰਗ ਪਈ ਹੈ। ਇੱਕ ਐਸਪੀ ਦੀ ਵੀਡੀਓ ਹੈ, ਹੋਰ ਕਈ ਵੀਡੀਓ ਨੇ, ਆਡੀਓ ਨੇ, ਜਿਨ੍ਹਾਂ ਉੱਤੇ ਫੋਰੈਂਸਿਕ ਜਾਂਚ ਜਿਹੜੀ ਉਹ ਲੰਬੇ ਸਮੇਂ ਤੋਂ ਨਹੀਂ ਹੋ ਪਾ ਰਹੀ। ਲੇਕਿਨ ਇਹਦੇ ਵਿੱਚ ਰਾਤ ਨੂੰ ਮੁਕੱਦਮਾ ਵੀ ਦਰਜ ਹੋ ਗਿਆ ਤੇ ਕੁਝ ਘੰਟਿਆਂ ਦੇ ਵਿੱਚ ਫੋਰੈਂਸਿਕ ਜਾਂਚ ਵੀ ਹੋ ਗਈ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਨਾ ਤਾਂ ਪੰਜਾਬ ਪੁਲਿਸ ਨੇ ਆਤਿਸ਼ੀ ਦੇ ਸੈਂਪਲ ਲਏ, ਨਾ ਹੀ ਪੰਜਾਬ ਵਿਧਾਨ ਸਭਾ ਦੇ ਉੱਤੋਂ ਕਿਸੇ ਤਰ੍ਹਾਂ ਦੀ ਜਿਹੜੀ ਓਰੀਜਨਲ ਵੀਡੀਓ ਜਾਂ ਸੀਸੀਟੀਵੀ ਫੁਟੇਜ ਹੈ ਉਹ ਲਈ ਗਈ, ਤਾਂ ਇਹ ਫਿਰ ਫੋਰੈਂਸਿਕ ਜਾਂਚ ਹੋ ਕਿਵੇਂ ਗਈ? ਔਰ ਇਹਦੇ 'ਚ ਜਿਹੜੀ ਵੱਡੀ ਡਿਵੈਲਪਮੈਂਟ ਹੋਈ, ਉਹ ਇਹ ਹੋਈ ਕਿ ਜਿਹੜੀ ਦਿੱਲੀ ਵਿਧਾਨ ਸਭਾ ਹੈ, ਉਹਦੇ ਸਪੀਕਰ ਨੇ ਬਕਾਇਦਾ ਡੀਜੀਪੀ ਪੰਜਾਬ ਤੇ ਨਾਲ ਹੀ ਪੁਲਿਸ ਕਮਿਸ਼ਨਰ ਜਲੰਧਰ ਨੂੰ ਨੋਟਿਸ ਵੀ ਜਾਰੀ ਕਰਤਾ ਕਿ ਅੜਤਾਲੀ ਘੰਟੇ ਦੇ ਵਿੱਚ ਤੁਸੀਂ ਰਿਪਲਾਈ ਦਿਓ ਕਿ ਇਹ ਜਿਹੜੀ ਵੀਡੀਓ ਹੈ ਇਹ ਦਿੱਲੀ ਵਿਧਾਨ ਸਭਾ ਦੀ ਪ੍ਰਾਪਰਟੀ ਸੀ, ਤੁਸੀਂ ਜਿਹੜਾ ਹੈ ਦਿੱਲੀ ਵਿਧਾਨ ਸਭਾ ਦੀ ਜਿਹੜੀ ਪ੍ਰਿਵਿਲੇਜ ਹੈ ਉਹਦੇ ਅਗੇਂਸਟ ਜਾ ਕੇ ਤੁਸੀਂ ਇਹ ਕੰਮ ਕੀਤਾ ਹੈ ਔਰ ਬਿਨਾਂ ਪਰਮਿਸ਼ਨ ਤੋਂ ਤੁਸੀਂ ਜਿਹੜਾ ਮੁਕੱਦਮਾ ਦਰਜ ਕੀਤਾ ਹੈ। ਉਹਨਾਂ ਨੇ ਨੋਟਿਸ ਵੀ ਜਾਰੀ ਕਰਤਾ। ਤੇ ਦਿੱਲੀ ਬੀਜੇਪੀ ਦੇ ਜਿਹੜੇ ਸਿੱਖ ਆਗੂ ਨੇ, ਸਿੱਖ ਚਿਹਰੇ ਨੇ, ਕੈਬਨਿਟ ਮੰਤਰੀ ਵੀ ਨੇ, ਮਨਜਿੰਦਰ ਸਿੰਘ ਸਿਰਸਾ, ਉਹਨਾਂ ਨੇ ਇਸ ਪੂਰੇ ਪ੍ਰਕਰਨ ਦੇ ਉੱਤੇ ਜੋ ਇਹ ਐਫ ਆਈ ਆਰ ਹੋਈ ਔਰ ਉਹਨਾਂ ਨੇ ਵੀ ਕਿਹਾ ਕਿ ਕੋਰਟ ਨੂੰ ਗੁੰਮਰਾਹ ਕੀਤਾ ਗਿਆ, ਸਹੀ ਫੈਕਟ ਨਹੀਂ ਦੱਸੇ ਗਏ, ਉਹਨਾਂ ਨੇ ਬੜੇ ਵੱਡੇ ਸਵਾਲ ਖੜੇ ਕੀਤੇ। ਉਹ ਸਵਾਲ ਕੀ ਨੇ, ਉਹ ਵੀ ਤੁਹਾਡੇ ਸਾਹਮਣੇ ਰੱਖਣੇ ਆ।
जिस दिन से ये कांड हुआ, आतिशी जी कहां है? गायब है। क्या दोबारा आतिशी जी ने आके कभी कुछ बोला? नहीं बोला। उस दिन से विधानसभा में आई? नहीं आई। और जांच के लिए हमने खुद, स्पीकर साहब ने कहा कि मैं इसकी फोरेंसिक जांच करा के देता हूं, उससे पहले पंजाब पुलिस के मुकदमा दर्ज करा लिया। क्यों? क्योंकि जैसे स्पीकर साहब की फोरेंसिक की जांच सामने आएगी, सच सामने आ जाएगा, इनके पास भागने का रास्ता नहीं बचेगा। केवल और केवल अपनी पंजाब पुलिस को इस्तेमाल करके एक सच को झूठ कर बनने पे, तब्दील करने पे बेजिद हैं। मैं आज फिर आतिशी जी से पूछना चाहता हूं, किस बात पे आप कह रहे थे जब विधानसभा के अंदर गुरु तेग बहादुर जी को सम्मान देने का काम चल रहा था, जब दो सौ सत्तर के तहत उनको सम्मान दिया जा रहा था, आपने किस भाव में आकर यह अल्फाज बोले, बता तो दीजिए। आपने तो खुद अपने इंस्टाग्राम पे वो वीडियो डाली है, आपके खुद के एक्स ट्वीट एक्स हैंडल पे आपके वीडियो डली हुई है, तो बताइए किस रेफरेंस से आपने बोला था?
और ये इतने बेशर्म है, मैं तो हैरान हूं। कोई बेशर्मी की किसी आदमी की कोई सीमा तो रहती होगी, सारी सीमाएं को लांघ गए हैं। और जैसे मैंने पहले भी कहा, एक झूठ को सच साबित करने के लिए सैकड़ों और झूठ और सैकड़ों और पाप किए जा रहे हैं और हमें नसीहत दिए जा रहे हैं, कह रहे हैं कि जाइए गुरुद्वारे में नाक रगड़िए। मैं नलायकों को बताना चाहता हूं, सुबह शाम रगड़ता हूं घर में गुरु ग्रंथ साहिब महाराज जी का प्रकाश करके। जब से इस शहर में आया हूं उस दिन से गुरु ग्रंथ साहिब महाराज जी का घर पे प्रकाश किया है। मुझे खेद है कि जिनको ना सिख की परंपराओं का पता है, जिनको ना सिख मर्यादा का पता है, वो इसकी मर्यादा को भी तार तार कर रहे हैं और हंस रहे हैं इसके ऊपर, मजाक बना रहे हैं इस इशू को, और पुलिस को डरा डालकर धमकाने का काम कर रहे हैं, पुलिस के माध्यम से गलत साबित करने की कोशिश कर रहे हैं। ये पाप से आप बख्शे नहीं जाओगे। मैं आज फिर कह के जाने लगा हूं, भगवंत मान जी, आप इस पाप के भागीदार बिना किसी बात के बने हो। ना आपने इस पाप के हिस्सेदार थे, ना बना किया था आपने, लेकिन आपने आतिशी को बचाने के लिए इस पाप को अपने सिर पर लेने का काम किया है। आतिशी जी कभी भी इस पाप से बरी नहीं हो पाएंगे और भगवंत मान जी आप भी इस पाप से कभी बरी नहीं हो पाओगे। एक बात याद रखना, इस कचहरी में तो आप सैकड़ों बार गलत साबित करने की कोशिश कर लोगे, पुलिस आपकी आप सैकड़ों बातें कर लोगे, लेकिन सच्चाई से आप मुकर नहीं सकते कि विधानसभा के अंदर खड़े होकर जो आतिशी जी ने अल्फाज कहे थे, मैं कहूंगा एक बार सुने और आम आदमी पार्टी के कार्यकर्ताओं को सुनना चाहिए, तुम्हारे कान फट जाएंगे जब वो बात सुनोगे जो उन्होंने पाप विधानसभा के अंदर बोला। जब गुरु तेग बहादुर जी को सम्मान दिया जा रहा था, उन अल्फाजों से आपके कान फट जाएंगे, वो सुन नहीं पाएंगे। और मैं सुन नहीं पाता और ना मैं बोल पाता हूं जितना बड़ा उन्होंने पाप किया है। और इसलिए ये जो कोर्ट का ड्रामा करने की झूठ कर रहे हैं, कोर्ट ने कहीं नहीं कहा कि उसने ये खुद चेक किया है। कोर्ट ने ये कहा कि पंजाब पुलिस की रिपोर्ट के ऊपर कोर्ट ने फैसला दिया है। जो पंजाब पुलिस की रिपोर्ट खुद की नकली है, उसके ऊपर कोर्ट को मिसलीड किया गया है। कोर्ट को ये कहीं हमें पार्टी नहीं बनाया गया। अगर सच्चे थे तो क्यों नहीं कपिल मिश्रा को पार्टी बनाया, क्यों नहीं मुझे पार्टी बनाया? आप हमें सामने लेके आते तो सच का सच, दूध का दूध और पानी का पानी हो जाता। तुम डरते हो, तुम्हें पता है तुम कायर हो, इसीलिए तुमने हमें पार्टी नहीं बनाया। हम खुद कहते हैं बनाइए हमें पार्टी, और अगर हमने गलत काम किया तो कहिए पंजाब पुलिस को हमें आके अरेस्ट करे। अगर हमने गलत काम किया तो कहो पंजाब पुलिस को हमारे खिलाफ कार्रवाई करे। ये गलत काम करने वाला कोई भी हो वो गलत होगा, उससे कार्रवाई होनी चाहिए। और अगर हमने किया है तो कहिए जाके हमें हमारे पे कार्रवाई करें, क्योंकि तुम कागजों के हेर फेर में अपने पाप को छुपाना चाह रहे हो, इसलिए बार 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 नए तरीके से कागजों को पेश करते हो। सच्चाई को सौ बार कहने से भी झूठ को आप सच नहीं साबित कर पाओगे। झूठ झूठ ही रहेगा, चाहे एक हजार बार बोल लो फिर भी झूठ है झूठ ही रहेगा। और मुझे खेद इस बात का है कि तुमने मजाक बना दिया, हंसते हो। इस वीडियो की जब बात आती है तो मजाक उड़ा उड़ा के बोलते हो, मजाक उड़ा उड़ा के पीसिया करते हो, हंस हंस के इसका मजाक उड़ा रहे हो। ये गुरु साहिब का जो अपमान आपने किया है, इसका आपको जरूर भुगतान करना पड़ेगा।
ਸੋ ਤੁਸੀਂ ਦੋਨੋਂ ਪਾਸੇ ਦੀ ਗੱਲ ਸੁਣ ਲਈ ਹੈ। ਇੱਕ ਪਾਸੇ ਪੰਜਾਬ ਸਰਕਾਰ ਦੀ ਫੋਰੈਂਸਿਕ ਰਿਪੋਰਟ ਹੈ, ਦੂਜੇ ਪਾਸੇ ਦਿੱਲੀ ਬੀਜੇਪੀ ਦਾ ਇਹ ਸਵਾਲ ਵੀ ਜਾਇਜ਼ ਲੱਗਦਾ ਹੈ ਕਿ ਜਦ ਤੁਸੀਂ ਵੌਇਸ ਸੈਂਪਲ ਨਹੀਂ ਲਏ ਤੇ ਬਿਨਾਂ ਵੌਇਸ ਸੈਂਪਲ ਤੋਂ ਫੋਰੈਂਸਿਕ ਜਾਂਚ ਕਿਵੇਂ ਹੋ ਗਈ? ਸੋ ਕਿਧਰੇ ਨਾ ਕਿਧਰੇ ਕੋਈ ਨਾ ਕੋਈ ਲੋਚਾ ਤਾਂ ਹੈ। ਹੁਣ ਇਹਦੀ ਅਸਲ ਫੋਰੈਂਸਿਕ ਜਾਂਚ ਕੌਣ ਕਰੇਗਾ? ਕਿਉਂਕਿ ਜੇ ਦਿੱਲੀ ਵਿਧਾਨ ਸਭਾ ਦੇ ਸਪੀਕਰ ਕਰਾਉਂਦੇ ਨੇ ਔਰ ਉਹਦੇ ਵਿੱਚ ਇਹ ਗੱਲ ਆਉਂਦੀ ਹੈ ਕਿ ਨਹੀਂ, ਆਤਿਸ਼ੀ ਨੇ ਗੱਲ ਬੋਲੀ ਹੈ, ਤੇ ਆਮ ਆਦਮੀ ਪਾਰਟੀ ਕਹੇਗੀ ਨਹੀਂ ਜੀ, ਇਹ ਤਾਂ ਉਹਨਾਂ ਦੇ ਪ੍ਰਭਾਵ ਦੇ ਅਧੀਨ ਜਿਹੜਾ ਫੋਰੈਂਸਿਕ ਜਾਂਚ ਜਿਹੜੀ ਹੈ ਗਲਤ ਦਿੱਤੀ ਗਈ ਹੈ। ਜਿੱਦਾਂ ਦਿੱਲੀ ਬੀਜੇਪੀ ਕਹਿ ਰਹੀ ਹੈ ਕਿ ਪੰਜਾਬ ਦੀ ਜਿਹੜੀ ਫੋਰੈਂਸਿਕ ਜਾਂਚ ਦੀ ਰਿਪੋਰਟ ਹੈ ਉਹ ਗਲਤ ਹੈ। ਸਵਾਲ ਇਹ ਹੈ ਕਿ ਸਿੱਖ ਕੌਮ ਦੇ ਵਾਸਤੇ ਇਹ ਮੁੱਦਾ ਛੋਟਾ ਨਹੀਂ ਹੈ। ਚਾਹੇ ਆਤਿਸ਼ੀ ਨੇ ਗਲਤ ਬੋਲਿਆ ਔਰ ਜਾਂ ਗੁਰੂ ਸਾਹਿਬਾਨ ਨੂੰ ਢਾਲ ਬਣਾ ਕੇ ਆਮ ਆਦਮੀ ਪਾਰਟੀ ਤੇ ਆਰੋਪ ਲਗਾਉਣ ਵਾਸਤੇ ਬੀਜੇਪੀ ਦੇ ਲੀਡਰਾਂ ਨੇ ਉਸ ਵੀਡੀਓ ਨੂੰ ਐਡਿਟ ਕੀਤਾ, ਦੋਨੋਂ ਪਾਸਿਓਂ ਜਿਹੜਾ ਵੀ ਕਸੂਰਵਾਰ ਹੈ ਉਹਨੇ ਬੜਾ ਵੱਡਾ ਗੁਨਾਹ ਕੀਤਾ ਹੈ। ਕਿਉਂਕਿ ਰਾਜਨੀਤੀ ਤੁਸੀਂ ਆਪਸ ਵਿੱਚ ਕਰਦੇ ਰਹੋ, ਮੁੱਦਿਆਂ ਤੇ ਰਾਜਨੀਤੀ ਕਰੋ, ਧਰਮ ਜਾਤੀ ਦੀ ਰਾਜਨੀਤੀ ਜੋ ਮਰਜ਼ੀ ਕਰਦੇ ਰਹੋ, ਲੇਕਿਨ ਇਹ ਕਦੀ ਨਹੀਂ ਹੋਇਆ ਕਿ ਰਾਜਨੀਤੀ ਦੇ ਅੰਦਰ ਗੁਰੂ ਸਾਹਿਬਾਨ ਨੂੰ ਜਿਹੜਾ ਹੈ ਕਿਸੇ ਵੀ ਤਰੀਕੇ ਨਾਲ ਲਿਆਂਦਾ ਗਿਆ ਹੋਵੇ। ਇਹ ਪਹਿਲੀ ਵਾਰੀ ਆਪਾਂ ਇਹ ਰਾਜਨੀਤੀ ਦੀ ਗਿਰਾਵਟ ਦੇਖ ਰਹੇ ਹਾਂ, ਇਸ ਲੈਵਲ ਤੇ ਰਾਜਨੀਤੀ ਗਿਰ ਚੁੱਕੀ ਹੈ ਕਿ ਗੁਰੂ ਸਾਹਿਬਾਨ ਦੇ ਨਾਮ ਨੂੰ, ਪਵਿੱਤਰ ਗੁਰੂ ਸਾਹਿਬਾਨ ਜਿਨ੍ਹਾਂ ਦੇ ਪ੍ਰਤੀ ਹਰ ਵਿਅਕਤੀ ਸ਼ਰਧਾ ਨਾਲ ਨਤਮਸਤਕ ਹੁੰਦਾ ਹੈ, ਉਹਨਾਂ ਨੂੰ ਆਪਣੀ ਰਾਜਨੀਤੀ ਦੇ ਵਿੱਚ ਲਿਆਉਣ ਦਾ ਕੋਝਾ ਯਤਨ ਕੀਤਾ ਗਿਆ। ਸੋ ਕੋਈ ਨਾ ਕੋਈ ਇੰਡੀਪੈਂਡੈਂਟ ਏਜੰਸੀ ਤਾਂ ਹੋਏਗੀ ਜਿਹੜੀ ਅਸਲ ਫੋਰੈਂਸਿਕ ਜਾਂਚ ਕਰ ਸਕਦੀ ਹੋਏ, ਕੋਈ ਐਸੀ ਫੋਰੈਂਸਿਕ ਲੈਬ ਜਿਹੜੀ ਨਾ ਕੇਂਦਰ ਸਰਕਾਰ ਦੇ ਅਧੀਨ ਹੋਵੇ, ਨਾ ਹੀ ਜਿਹੜੀ ਹੈ ਉਹ ਪੰਜਾਬ ਸਰਕਾਰ ਦੇ ਅਧੀਨ ਹੋਏ, ਨਾ ਦਿੱਲੀ ਸਰਕਾਰ ਦੇ ਅਧੀਨ ਹੋਵੇ, ਕੋਈ ਸੁਤੰਤਰ ਏਜੰਸੀ, ਬੇਸ਼ੱਕ ਇਹਦੇ 'ਚ ਕੋਈ ਇੰਟਰਨੈਸ਼ਨਲ ਸੁਤੰਤਰ ਏਜੰਸੀ ਦੀ ਵੀ ਮਦਦ ਲਈ ਜਾ ਸਕਦੀ ਹੈ, ਕਿਉਂਕਿ ਮੁੱਦਾ ਕੇਵਲ ਗੁਰੂ ਸਾਹਿਬ ਬਾਰੇ ਬੋਲੇ ਅਪਸ਼ਬਦਾਂ ਦਾ ਨਹੀਂ ਹੈ। ਮੁੱਦਾ ਇਹ ਹੈ ਕਿ ਗੁਰੂ ਸਾਹਿਬ ਨੂੰ ਢਾਲ ਬਣਾ ਕੇ ਅਗਰ ਕੋਈ ਵੀ ਪੱਖ ਰਾਜਨੀਤੀ ਕਰਦਾ ਹੈ ਤੇ ਉਹ ਬੜਾ ਮੰਦਭਾਗਾ ਹੈ। ਸੋ ਮੈਨੂੰ ਲੱਗਦਾ ਹੈ ਸਿੱਖ ਕੌਮ ਨੂੰ ਜਿੰਨਾ ਚਿਰ ਮੁੱਦੇ ਦੀ ਸੱਚਾਈ ਸਾਹਮਣੇ ਨਹੀਂ ਆਉਂਦੀ, ਨਵਾਂ ਮੁੱਦਾ ਆਉਂਦੀ ਹੈ, ਇਸ ਮੁੱਦੇ ਨੂੰ ਭੁੱਲਣਾ ਨਹੀਂ ਚਾਹੀਦਾ, ਦਬਾਅ ਕ੍ਰੀਏਟ ਕਰਨਾ ਚਾਹੀਦਾ ਦੋਨੋਂ ਪਾਰਟੀਆਂ ਦੇ ਲੀਡਰਾਂ ਦੇ ਉੱਤੇ ਵੀ, ਕੇਂਦਰ ਸਰਕਾਰ ਦੇ ਉੱਤੇ ਵੀ, ਔਰ ਸੁਪਰੀਮ ਕੋਰਟ ਤੱਕ ਵੀ ਸਾਡੇ ਬੜੇ ਸੀਨੀਅਰ ਐਡਵੋਕੇਟ ਨੇ, ਉਹਨਾਂ ਨੂੰ ਪਹੁੰਚ ਕਰਨੀ ਚਾਹੀਦੀ ਹੈ ਕਿ ਸੁਪਰੀਮ ਕੋਰਟ ਆਪਣੀ ਨਿਗਰਾਨੀ ਦੇ ਵਿੱਚ ਇਸ ਵੀਡੀਓ ਦੀ ਜਾਂਚ ਕਰਵਾਏ ਕਿ ਇਹਦੇ ਵਿੱਚ ਸੱਚਾਈ ਕੀ ਹੈ। ਇਹ ਮੁੱਦਾ ਛੋਟਾ ਨਹੀਂ ਹੈ, ਬੜਾ ਗੰਭੀਰ ਮੁੱਦਾ ਹੈ, ਇਹਦੀ ਸੱਚਾਈ ਸਾਹਮਣੇ ਆਉਣੀ ਚਾਹੀਦੀ ਹੈ। ਔਰ ਜੋ ਵੀ ਦੋਸ਼ੀ ਹੋਏ, ਜੇ ਆਤਿਸ਼ੀ ਦੋਸ਼ੀ ਹੈ ਤੇ ਉਹਦਾ ਬਿਲਕੁਲ ਬਾਈਕਾਟ ਹੋਣਾ ਚਾਹੀਦਾ ਹੈ, ਔਰ ਜੇ ਬੀਜੇਪੀ ਦੇ ਲੀਡਰ ਦੋਸ਼ੀ ਨੇ, ਕਪਿਲ ਮਿਸ਼ਰਾ ਜਾਂ ਹੋਰ ਜਿਹੜੇ ਵੀ ਲੀਡਰ ਨੇ, ਜੇ ਉਹ ਦੋਸ਼ੀ ਨੇ ਤੇ ਉਹਨਾਂ ਦਾ ਵੀ ਉਸੇ ਤਰੀਕੇ ਨਾਲ ਬਾਈਕਾਟ ਹੋਣਾ ਚਾਹੀਦਾ ਹੈ, ਕਿਉਂਕਿ ਇਹ ਮੁੱਦਾ ਗੁਰੂ ਸਾਹਿਬ ਨੂੰ ਰਾਜਨੀਤੀ ਵਿੱਚ ਲਿਆ ਕੇ ਆਪਣੀਆਂ ਰੋਟੀਆਂ ਸੇਕਣ ਦਾ, ਜੋ ਕੌਮ ਨੂੰ ਜਾਂ ਸਿੱਖ ਕੌਮ ਦੀ ਗੱਲ ਛੱਡੋ, ਕਿਸੇ ਵੀ ਇਨਸਾਨ ਨੂੰ, ਕਿਸੇ ਹਿੰਦੂ ਨੂੰ ਨਹੀਂ ਬਰਦਾਸ਼ਤ ਕਰਨਾ ਚਾਹੀਦਾ, ਕਿਉਂਕਿ ਗੁਰੂ ਤੇਗ ਬਹਾਦਰ ਜੀ ਨੂੰ ਇਹ ਕਿਹਾ ਜਾਂਦਾ ਹੈ ਕਿ ਉਹਨਾਂ ਨੇ ਹਿੰਦੂ ਧਰਮ ਦੀ ਵੀ ਰੱਖਿਆ ਕੀਤੀ, ਮਨੁੱਖਤਾ ਦੀ ਕੀਤੀ ਕੀਤੀ, ਪਰ ਉਸ ਸਮੇਂ ਹਿੰਦੂ ਧਰਮ ਖਤਰੇ ਵਿੱਚ ਸੀ, ਹਿੰਦੂ ਧਰਮ ਦੀ ਵੀ ਰੱਖਿਆ ਕੀਤੀ। ਸੋ ਕਿਸੇ ਹਿੰਦੂ ਨੂੰ ਵੀ ਇਹ ਚੀਜ਼ ਬਰਦਾਸ਼ਤ ਨਹੀਂ ਕਰਨੀ ਚਾਹੀਦੀ ਕਿ ਗੁਰੂ ਸਾਹਿਬ ਦੇ ਨਾਮ ਤੇ ਕੋਈ ਕੋਝੀ ਰਾਜਨੀਤੀ ਕਰੇ। ਕਿਸੇ ਨੂੰ ਵੀ ਨਹੀਂ, ਕਿਸੇ ਵੀ ਮਨੁੱਖੀ ਅਧਿਕਾਰਾਂ ਦੇ ਪੈਰੋਕਾਰ ਨੂੰ ਇਹ ਬਰਦਾਸ਼ਤ ਨਹੀਂ ਕਰਨੀ ਚਾਹੀਦੀ। ਔਰ ਇਹ ਮੁੱਦਾ ਜਿੰਨਾ ਚਿਰ ਸੱਚਾਈ ਸਾਹਮਣੇ ਨਹੀਂ ਆਉਂਦੀ, ਇਹਦੇ ਉੱਤੇ ਪ੍ਰੈਸ਼ਰ ਬਣਾਇਆ ਜਾਣਾ ਚਾਹੀਦਾ ਸਰਕਾਰ ਉੱਤੇ ਵੀ ਔਰ ਸੁਪਰੀਮ ਕੋਰਟ ਤੱਕ ਵੀ ਪਹੁੰਚ ਕੀਤੀ ਜਾਣੀ ਚਾਹੀਦੀ ਹੈ। ਤੁਹਾਨੂੰ ਕੀ ਲੱਗਦਾ ਇਸ ਮੁੱਦੇ ਤੇ ਕੀ ਹੋਣਾ ਚਾਹੀਦਾ? ਕੀ ਇਹ ਮੁੱਦੇ ਨੂੰ ਛੱਡ ਦਿੱਤਾ ਜਾਏ, ਜਿਵੇਂ ਅਸੀਂ ਹਮੇਸ਼ਾ ਕਰਨੇ ਆ ਕਿ ਨਵਾਂ ਮੁੱਦਾ ਆਉਂਦੇ ਪਿਛਲਾ ਛੱਡ ਦਿੰਦੇ ਆ, ਇਹਨੂੰ ਛੱਡ ਦਿੱਤਾ ਜਾਏ, ਭੁੱਲ ਕੇ ਅੱਗੇ ਵਧਿਆ ਜਾਏ, ਜਾਂ ਇਸ ਮੁੱਦੇ ਨੂੰ ਅੰਜਾਮ ਤੱਕ ਪਹੁੰਚਾਇਆ ਜਾਏ ਤਾਂ ਕਿ ਦੁਬਾਰਾ ਕੋਈ ਅਜਿਹੀ ਹਰਕਤ ਨਾ ਕਰੇ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਤੁਸੀਂ ਦੇ ਸਕਦੇ ਹੋ ਤੇ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ ਤਾਂ ਕਿ ਹੋਰ ਲੋਕਾਂ ਤੱਕ ਵੀ ਇਹ ਸੁਨੇਹਾ ਪਹੁੰਚ ਚੁੱਕ ਸਕੇ ਕਿ ਕਿਸ ਤਰੀਕੇ ਨਾਲ ਰਾਜਨੀਤੀ ਦਾ ਲੈਵਲ ਜਿਹੜਾ ਉਹ ਗਿਰਦਾ ਜਾ ਰਿਹਾ। ਔਰ ਮੇਰੀ ਇਹ ਵੀ ਬੇਨਤੀ ਹੈ, ਮੈਂ ਹਰ ਵਾਰੀ ਬੇਨਤੀ ਕਰਨਾ ਤੇ ਐਤਕੀ ਵੀ ਇਹ ਬੇਨਤੀ ਹੈ ਕਿ ਤੁਹਾਡਾ ਚੈਨਲ ਹੈ, ਇਹਨੂੰ ਵੱਧ ਤੋਂ ਵੱਧ ਲਾਈਕ ਕਰੋ, ਸਬਸਕ੍ਰਾਈਬ ਕਰੋ, ਹੋਰਾਂ ਨੂੰ ਵੀ ਕਹੋ ਇਹਨੂੰ ਲਾਈਕ ਸਬਸਕ੍ਰਾਈਬ ਕਰਨ ਤਾਂ ਕਿ ਅਸੀਂ ਜਿਹੜੇ ਕੌਮ ਨਾਲ ਰਿਲੇਟਡ ਮੁੱਦੇ ਨੇ ਉਹਨਾਂ ਨੂੰ ਇਸੇ ਤਰ੍ਹਾਂ ਹੀ ਚੁੱਕਦੇ ਰਹੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।